ਅੱਜ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਰਹਿ ਤੇ ਆਂ ਪੰਚਰਕ ਮੁੱਧਿਆ ਜਿਹਨਾਂ ਕਾਰਨ ਹਜ਼ਾਰਾਂ ਸੁਭਿ ਵਿਦਿਆ ਹੋ ਗਿਆ ਉਹਨਾਂ ਨੂੰ ਬਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਜਰਾ ਦੱਸੋ ਬਈ ਨਹੀ ਕੀਤਾ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਕੋਲਾ ਹੋਈਆਂ ਆਪ ਦੇ ਜਰਾ ਹਰੀ ਪਾਰਟੀ ਲੋਕਪੁੱਛਿਆ ਜਾਏ ਲੋਕਪੁੱਛਿਆ ਜਾਏ ਉਹਦਾ ਹਾਂ ਦਾ ਹਾਂ ਵਿਚਲਾਪ ਕਰੀ ਜਾਓ ਸਵਾਲ ਪੜ੍ਹ ਰਿਹਾ ਸੰਗਠਨ ਸਮੂਹ ਦੇ ਚਾਰੇ ਆਕੀਂ ਹਾਂ ਦਾ ਨਾਂ ਦਾ ਪੜ੍ਹ ਪੇ ਜਾਓ ਦੂਜਾ ਸਵਾਲ ਤੁਹਾਡੇ ਕੋਲ ਹੈ ਕਿ ਜੇ ਗੁਨਾਹ ਸਿੱਖਾਂ ਦਾ ਕੋ ਕੋ ਕੇ ਕਤਲ ਕਰਨ ਵਾਲੇ ਜਾਨਵਰ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਸਿੱਖਾਂ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਇਹਦਾ ਫੌਲੇ ਸਿੱਖੇ ਤੇ ਸਿੱਖਾਂ ਦਾ ਤੁਮਾਰ 607 ਜਿਸ ਰੋਗ ਦੋ ਧਰਤੀ ਤੇ ਸੀ ਉਹਨੂੰ ਵਾਪਸ ਤੋਂ ਦਾ ਗੁਨਾਹ ਕੀਤਾ ਕਿ ਨਹੀਂ ਆਜਾ ਜਾਨ ਤੁਲਾ ਹੋਈਆਂ ਅਸੀਂ ਇਹ ਗੁਨਾਹ ਮਿਲਦਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਆ ਰਿਹਾ ਨਾਲ ਖੇਡੋ ਦੌਖਾ ਸਵਾਤ ਵੜ ਤੇ ਇਹ ਕਿ ਸੌਤਾ ਸਾਧ ਨੂੰ ਵਾਪਸ ਕਿ ਰਵਾਉਣੇ ਉਹ ਵੀ ਪਿਨਾਕੇ ਜਿਵੇਂ ਮੰਗਰ ਤੋਂ ਜੇਵਾ ਤੁਸੀਂ ਦਰਸ਼ਕਦਾਰਾਂ ਨੂੰ ਆਪਣੇ ਖੈਸਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਮੇਰੇ ਬੋਰ ਸੰਗਤ ਦੇ ਵਿੱਚ ਚਰਚਾ ਹੋਈ ਹੈ ਔਰ ਉਸੇ ਉਹਨਾਂ ਕੋਲੋਂ ਕੁਝ ਦਿੱਤੇ ਲੈਣੇ ਤੇ ਸਸਤੇ ਵਾਲੇ ਸਾਧਨ ਬਾਅਦ ਕਰ ਦਿਓ ਉਹ ਉਸੇ ਬੁਲਾਇਆ ਕੀਤਾ ਹੈ ਕਿ ਨਹੀਂ ਕੀਤਾ ਆਹ ਆਹ ਆਇਆ ਨਾ ਸਰਕਾਰਾਂ ਦੇ ਦੌਰ ਬਹੁਤ ਫਲਾਉ ਹੋਈਆਂ ਤਾਂ ਅੱਜ ਤੱਕ ਮੈਂ ਬਖਸ਼ੀ ਦੋਸੇ ਸਰਦਾਰ ਸਾਹਿਬ ਨੂੰ ਆਪਾਂ ਨੇ ਛੱਡ ਜੇਤਾਰਾਂ ਨੂੰ ਬੁਲਾ ਕੇ ਵਾਪਸ ਦੇਣ ਬਾਰੇ ਚਾਹ ਹੈ ਜਾਂ ਨਹੀਂ ਚਾਹ। ਇਹ ਸਰਦਾਰਾਂ ਨੇ ਬੜੀ ਚੁਸਤ ਆਏ ਰਾਜਾ ਬਾਬੂ ਤੁਸੀਂ ਆਪਣੇ ਰਿਟੈਚ ਤੇ ਸਰਦਾਰਾਂ ਨੂੰ ਬੁਲਾ ਕੇ ਸਰਦਾਰਾਂ ਨੂੰ ਜਨਾ ਮੰਡੇ ਵਾਪਸ ਦੇਣ ਬਾਰੇ ਚਾਹ ਹੈ ਜਾਂ ਨਹੀਂ ਚਾਹ ਤੇ ਹਾਂ ਜਾਂ ਨਾ ਦੱਸੋ। ਇਸੇ ਤਰ੍ਹਾਂ ਦਾ ਫਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਤਿਆਰ ਰੱਖੋ ਭਾਰਮਤ ਹੋ ਜਾਓਗੇ ਮਨ ਕਰਕੇ ਵੀ ਭਾਰਮਤ ਹੋ ਜਾਓਗੇ ਸੰਗਤ ਵਿੱਚ ਰਹਿ ਕੇ ਗੁਰੂ ਦੇ ਨਾਮ ਤੇ ਭੱਜੇ ਜਾਓਗੇ ਹਾਂਜੀ ਔਰ ਇਸ ਤਰ੍ਹਾਂ ਦੇ ਗੁਰੂ ਰਖਸ਼ਾ ਦੀ ਮਹਾਰਾਜ ਦੇ ਸ੍ਰੋਤ ਦੇ ਸਨ ਕੋਈ ਤੋਂ ਹੀ ਹੋਏ ਸੰਗਤ ਦੇ ਉੱਤੇ ਪੋਸਟਰ ਲਾਇਆ ਗਿਆ ਬੰਦਾਰਿਆ ਦੇ ਅੱਜ ਆ ਗਤੀਆਂ ਗਾਣਾ ਸੁਣਾ ਪੋਸਟਾਂ ਤੇ ਰਿchnੇ ਲੱਗਾ ਉਸੀ ਬੋਤਾ ਡੋਲੇ ਕਾ ਨੂੰ ਆੜਿਆ ਨੂੰ ਨੰਪੜ ਦੇ ਚ ਨਾ ਕੰਮ ਰਿਹਾ ਜਾਂ ਤੁਸੀਂ ਲੱਭਿਆ ਨਹੀਂ ਉਸ ਤੋਂ ਬਾਅਦ ਗੁਲਮਾਰ ਦੇ ਪਾਮਤ ਸਰੂਪਾਂ ਦੇ ਅੰਗ ਬਾੜੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਉਸ ਦੀ ਬੋਤਾ ਬੁਸ਼ਾ ਦੇ ਉਸ ਤੋਂ ਨਾਇਕ ਦਿੱਤੇ ਬੋਤਾ ਬਾੜ ਔਰ ਉਸ ਤੋਂ ਬਾਅਦ ਜਿਹੜਾ ਬੋਤਾ ਲੱਕਾ ਮਹਿਲ ਕਲਾ ਜਾਂ ਕੋਟਪੁਰਾ ਜਾ ਕੇ ਸੰਪਾਤ ਉਹ ਵਾਲੇ ਇਕੱਠੀਆਂ ਬੋਲ ਕੇ ਬੈਠੀਆਂ ਆ ਕੋਈ ਨੋ ਸਹੀ ਤੁਸੀਂ ਗੋਰੀਨਾ ਬਣ ਕੇ ਹੁੰਦਾ ਹੈ ਇਹ ਸਾਡੇ ਸਰਕਾਰ ਜਿਹੜੇ ਹੋਇਆ ਹੈ ਇਹ ਗੁਨਾਹੂ ਕਿ ਮਾਫੀ ਹੋ ਕੇ ਨਹੀਂ ਹੋਇਆ ਜੀ ਜੇਰੇ ਤੁਸੀਂ ਸ਼ਰੋਅ ਬਣੇ ਕਮੇਟੀ ਲੋਕ ਕਹਤੇ ਸਸਟਾਟ ਦੀ ਮੁਆਫੀ ਹੋਰ ਅਗਲਾ ਫੈਸਲਾ ਸੀ ਉਹ ਸਹੀ ਫੈਸਲਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੋਰਖ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰਾਮਿਕ ਕਮੇਟੀ ਕੋਲੋਂ ਕੋਰਟ ਦੇ ਪੈਸਿਆਂ ਦੀ ਬੁਰਭਾਤੋਂ ਕਰਵਾਈ ਗਈ ਔਰ ਆਪਣੀ ਲਵਾਈ ਹੋਈ ਉਹ ਆਪੇ ਰੂਪ ਸਹਿ ਟਕਰਾਉਣ ਵਾਸਤੇ ਅਦਾਲਤਾਂ ਵਿੱਚ ਇਛਤਿਹਾਰ ਦਿੱਤੇ ਗਏ ਉਹ ਤੁਸੀਂ ਗੁਨਾਹ ਕੀਤਾ ਹੈ ਹਾਂਜੀ